ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਪਹੁੰਚੇ ਹਾਂ ਜੀ ਹਸਪੀਟਲ, ਨੀਲਮ ਹਸਪੀਟਲ ਦੇ ਵਿੱਚ, ਜਿੱਥੇ ਕਿ ਸਾਡੇ ਵੀਰ ਰਣਧੀਰ ਸਿੰਘ ਜੀ, ਇਹਨਾਂ ਦੀ ਧਰਮ ਪਤਨੀ ਦਾਖਲ ਆ। ਸੋ ਬਹੁਤ ਇਹਨਾਂ ਨੇ ਹਸਪੀਟਲ ਦੇ ਵਿੱਚ ਥਾਂ ਥਾਂ ਦੇ ਉੱਤੇ ਜਾ ਕੇ ਦੇਖਿਆ, ਪਰ ਸਾਰਿਆਂ ਨੇ ਜਵਾਬ ਦਿੱਤਾ ਵੀ ਸਾਡੇ ਵੱਸ ਦੀ ਗੱਲ ਨਹੀਂ ਹੈ। ਸੋ ਹਸਪੀਟਲ, ਨੀਲਮ ਹਸਪੀਟਲ ਦੇ ਵਿੱਚ ਇਹ ਪਹੁੰਚੇ ਆ। ਸੋ ਗੁਰੂ ਦੀ ਕਿਰਪਾ ਹੋਈ, ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਕਿਰਪਾ ਹੋਈ। ਸੋ ਇਹਨਾਂ ਦੇ ਸਿੰਘਣੀ ਦੇ ਕੋਲ ਬੇਟਾ ਹੋਇਆ, ਬੇਟਾ ਵੀ ਤੰਦਰੁਸਤ ਆ ਔਰ ਸਿੰਘਣੀ ਵੀ ਤੰਦਰੁਸਤ ਆ। ਬਹੁਤ ਹਸਪੀਟਲ ਨੇ ਕਿਹਾ ਸੀ ਜਾਂ ਬੱਚਾ ਬਚੇਗਾ ਜਾਂ ਸਿੰਘਣੀ ਬਚੇਗੀ, ਕਈ ਤਾਂ ਕਹਿੰਦੇ ਵੀ ਦੋਨਾਂ ਚੋਂ ਕੋਈ ਨਹੀਂ ਬਚ ਸਕਦਾ, ਵੀ ਹਾਲਾਤ ਇਸ ਤਰ੍ਹਾਂ ਨੇ। ਪਰ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਕਿਰਪਾ ਕੀਤੀ, ਦੋਵੇਂ ਬੱਚੇ ਬਚ ਗਏ ਔਰ ਇਹਨਾਂ ਦੀ ਧਰਮ ਪਤਨੀ ਉਹ ਵੀ ਬਚ ਗਏ ਨੇ ਔਰ ਬੱਚਾ ਵੀ, ਸਾਰੇ ਚੜ੍ਹਦੀ ਕਲਾ ਵਿੱਚ ਨੇ। ਸੋ ਅਸੀਂ ਵੀਡੀਓ ਦੇਖੀ ਸੀ ਪਿੱਛੇ, ਜੋ ਵੀਰ ਨੇ ਬੇਨਤੀ ਕੀਤੀ ਸੀ, ਸੋ ਇਹਨਾਂ ਵਾਸਤੇ ਥੋੜ੍ਹੀ ਜਿਹੀ ਸੇਵਾ ਲੈ ਕੇ ਆਏ ਆ। ਬਾਕੀ ਅਸੀਂ ਰਲ ਮਿਲ ਕੇ ਫਿਰ ਵੀ ਸਹਿਯੋਗ ਕਰਾਂਗੇ। ਸੋ ਸੰਤਾਂ ਮਹਾਂਪੁਰਖਾਂ ਦਾ, ਗੁਰਸਿੱਖਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਅਰਦਾਸ ਕਰਦੇ ਹਾਂ ਵਾਹਿਗੁਰੂ ਚੜ੍ਹਦੀ ਕਲਾ ਵਿੱਚ ਰੱਖੇ। ਵੀਰ ਰਣਧੀਰ ਸਿੰਘ ਦੇ ਨਾਲ ਅਸੀਂ ਦਿਨ ਰਾਤ ਖੜ੍ਹੇ ਹਾਂ, ਇਹਨਾਂ ਦੀ ਫਿਰ ਵੀ ਅਸੀਂ ਮਦਦ ਕਰਾਂਗੇ। ਸੋ ਥੋੜ੍ਹੀ ਜਿਹੀ ਅਸੀਂ ਸੇਵਾ ਲੈ ਕੇ ਆਏ ਹਾਂ, ਵੀ ਉਹ ਪ੍ਰਵਾਨ ਕਰ ਲਿਓ ਤੇ ਬਾਕੀ ਅਸੀਂ ਇਹ ਤੁਹਾਨੂੰ ਦੇ ਕੇ ਜਾਵਾਂਗੇ। ਸੋ ਵਾਹਿਗੁਰੂ ਕਿਰਪਾ ਕਰੇ ਸੱਚੇ ਪਾਤਸ਼ਾਹ ਮਹਾਰਾਜ। ਸੋ ਧੰਨਵਾਦ ਕਰਦੇ ਹਾਂ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ ਜੀ। ਮੈਂ ਸਾਰੇ ਸਿੰਘਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਆਪਣੇ ਸਮਾਂ ਕੱਢ ਕੇ ਸਾਡੇ ਕੋਲ ਇੱਥੇ ਸਾਡੇ ਦੁੱਖ ਸੁਣਨ ਆਏ ਨੇ। ਇਹਨਾਂ ਨੇ ਆਪਣੇ ਦਸਵੰਧ ਵਿੱਚੋਂ ਸਾਨੂੰ ਸੇਵਾ ਭੇਟ ਕੀਤੀ ਹੈ ਜੀ।
ਇੰਟਰਨੈਸ਼ਨਲ ਸੰਤ ਸਮਾਜ ਸੇਵਾ।
ਇੰਟਰਨੈਸ਼ਨਲ ਸੰਤ ਸੇਵਾਦਾਰ ਨੇ ਸਾਨੂੰ ਸਾਡਾ ਬਹੁਤ ਮਾਣ ਰੱਖਿਆ, ਇੱਜ਼ਤ ਰੱਖੀ ਹੈ ਜੀ। ਸਾਡੇ ਕੋਲ ਦੁੱਖ ਦਰਦ ਸੁਣਾਏ ਸਾਡੇ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸੋ ਫਿਰ ਵੀ ਅਸੀਂ ਇਹਨਾਂ ਦੇ ਨਾਲ ਦੁਬਾਰਾ ਫਿਰ ਵੀ ਮਦਦ ਕਰਾਂਗੇ, ਵੀਰ ਦੇ ਨਾਲ ਖੜ੍ਹੇ ਆ। ਸੋ ਜਿੱਥੇ ਤੱਕ ਹੋਇਆ ਵੱਧ ਤੋਂ ਵੱਧ ਹੋਰ ਵੀ ਅਸੀਂ ਮਦਦ ਕਰਾਂਗੇ ਸਾਰੇ ਰਲ ਮਿਲ ਕੇ। ਸੋ ਅਸੀਂ ਫਿਰ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ, ਜਿਨ੍ਹਾਂ ਨੇ ਕਿਰਪਾ ਕੀਤੀ, ਔਰ ਸਾਰੇ ਸੰਤਾਂ, ਮਹਾਂਪੁਰਖਾਂ, ਗੁਰਸਿੱਖਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।